ਕਿਸਾਨਾਂ ਲਈ ਮੁਫ਼ਤ ਟਿਊਬਵੈੱਲ ਸਕੀਮ 2025 ਤੋਂ ਰਜਿਸਟ੍ਰੇਸ਼ਨ ਲਾਜ਼ਮੀ। ਕੀ ਤੁਸੀਂ ਵੀ ਟਿਊਬਵੈੱਲ ਲਗਾਉਣ ਦਾ ਸੋਚ ਰਹੇ ਹੋ? ਹੁਣ ਮੁਫ਼ਤ ਟਿਊਬਵੈੱਲ ਸਕੀਮ ਲਿਆ ਰਹੀ ਹੈ ਸਰਕਾਰ, ਪਰ ਨਵੇਂ ਰੂਲਾਂ ਨਾਲ। 2025 ਤੋਂ ਟਿਊਬਵੈੱਲਾਂ ਲਈ ਰਜਿਸਟ੍ਰੇਸ਼ਨ ਲਾਜ਼ਮੀ ਹੋਵੇਗੀ। ਜੇ ਰਜਿਸਟ੍ਰੇਸ਼ਨ ਨਹੀਂ ਤਾਂ ਫਾਇਦਾ ਨਹੀਂ ਮਿਲੇਗਾ। ਇਹ ਸਕੀਮ PSPCL ਅਤੇ ਖੇਤੀਬਾੜੀ ਵਿਭਾਗ ਮਿਲ ਕੇ ਚਲਾਏਗੀ। ਸਰਕਾਰ ਵੱਲੋਂ ਹੀ ਲਾਈਨ ਜੋੜੀ ਜਾਵੇਗੀ, ਕਿਸਾਨਾਂ ਵੱਲੋਂ ਖਰਚਾ ਨਹੀਂ। ਪਹਿਲਾਂ ਆਓ ਪਹਿਲਾਂ ਪਾਓ ਦੀ ਨੀਤੀ ਲਾਗੂ ਹੋਵੇਗੀ। ਜਿੰਨੀ ਜ਼ਮੀਨ ਉਹਨਾਂ ਨੂੰ ਪਹਿਲਾਂ ਤਰਜੀਹ ਮਿਲੇਗੀ। ਇਸ ਵਾਰ ਨਕਲੀ ਫਾਰਮ ਤੇ ਰਿਕਾਰਡ ਨਹੀਂ ਚੱਲੇਗਾ। ਸਿਰਫ਼ ਅਸਲੀ ਜਮ੍ਹਾਂਬੰਦੀ, ਆਧਾਰ ਕਾਰਡ ਅਤੇ ਖੇਤੀ ਆਈਡੀ ਲਾਗੂ ਹੋਵੇਗੀ। ਹਰ ਪਿੰਡ ਵਿੱਚ ਸਰਪੰਚ ਜਾਂ ਪਟਵਾਰੀ ਰਾਹੀਂ ਲੱਗਣਗੇ ਰਜਿਸਟ੍ਰੇਸ਼ਨ ਕੈਂਪ। ਸਰਕਾਰੀ ਕਾਗਜ਼ਾਂ ਨਾਲ ਹੀ ਕੰਮ ਹੋਵੇਗਾ। ਇਹ ਸਕੀਮ ਸਿਰਫ਼ ਛੋਟੇ ਤੇ ਮੱਧਮ ਕਿਸਾਨਾਂ ਲਈ ਹੋਵੇਗੀ, ਜਿਨ੍ਹਾਂ ਦੀ 5 ਏਕੜ ਤੋਂ ਘੱਟ ਜ਼ਮੀਨ ਹੋਵੇਗੀ। ਟਿਊਬਵੈੱਲਾਂ 'ਤੇ ਕੋਈ ਲੋਨ ਨਹੀਂ ਹੋਵੇਗਾ, ਸਰਕਾਰ ਪੂਰੀ ਰਕਮ ਦੇਵੇਗੀ। ਕੀਮਤ PSPCL service rate ਨਾਲ ਜੋੜੀ ਜਾਵੇਗੀ। ਜੇ ਪੁਰਾਣੇ ਲਾਇਸੈਂਸ ਟਿਊਬਵੈੱਲ ਨੇ, ਉਹਨਾਂ ਲਈ ਵੀ ਨਵੀਂ ਸਰਵਿਸ ਲਈ ਜਾਵੇਗੀ। ਮੋਡੀਫਿਕੇਸ਼ਨ ਲਈ ਫਾਰਮ ਲਾਉਣਾ ਪਵੇਗਾ। ਕਈ ਰਾਜਾਂ ਵਿੱਚ ਇਹ ਸਕੀਮ ਪਹਿਲਾਂ ਤੋਂ ਹੀ ਚੱਲ ਰਹੀ ਹੈ। ਹੁਣ ਪੰਜਾਬ ਲਈ ਇਹ ਸ਼ੁਰੂ ਹੋਣ ਵਾਲੀ ਹੈ। ਟਿਊਬਵੈੱਲਾਂ ਨੂੰ ਨਵੀਂ ਮੀਟਰਿੰਗ ਸਕੀਮ ਨਾਲ ਜੋੜਿਆ ਜਾਵੇਗਾ। ਸਮਾਰਟ ਮੀਟਰ ਆ ਸਕਦੇ ਹਨ। ਮਾਪ ਲੱਗੇਗਾ ਕਿ ਪਾਣੀ ਕਿੰਨਾ ਵਰਤਿਆ। ਸਕੈਮ ਤੋਂ ਬਚਣ ਦੇ ਲਈ ਸਰਕਾਰ ਨੇ ਡਿਜੀਟਲ ਰਜਿਸਟ੍ਰੇਸ਼ਨ ਲਾਜ਼ਮੀ ਕੀਤੀ ਹੈ। ਕੋਈ ਵੀ ਵਿਚੋਲੀਆ ਨਾ ਬਣ ਸਕੇ। ਡਾਇਰੈਕਟ ਫਾਰਮਰਸ ਤੱਕ ਲਾਭ। ਆਨਲਾਈਨ ਰਜਿਸਟ੍ਰੇਸ਼ਨ ਨੂੰ ਪੰਜਾਬ ਸਰਕਾਰ ਇੱਕ ਨਵੀਂ ਵੈੱਬਸਾਈਟ ਬਣਾਈ ਜਾ ਰਹੀ ਹੈ। ਪਿੰਡ ਵਾਸੀਆਂ ਲਈ CSC ਕੇਂਦਰ 'ਤੇ ਵੀ ਲਾਭ ਮਿਲੇਗਾ। ਕਿਸੇ ਵੀ ਕਿਸਮ ਦੀ ਰਕਮ ਜਾਂ ਰਿਸ਼ਵਤ ਦੀ ਮੰਗ ਹੋਣ, ਤੁਰੰਤ 1100 ਨੰਬਰ 'ਤੇ ਸ਼ਿਕਾਇਤ ਕਰੋ। ਇਹ ਸਰਕਾਰੀ ਯੋਜਨਾ ਮੁਫ਼ਤ ਅਤੇ ਸਿੱਧੀ ਹੈ। ਕਿ ਦਸਤਾਵੇਜ਼ ਲੋੜੀਂਦੇ ਹੋਣਗੇ: ਨੰਬਰ 1 ਜਮ੍ਹਾਂਬੰਦੀ, ਨੰਬਰ 2 ਆਧਾਰ ਕਾਰਡ, ਨੰਬਰ 3 ਖੇਤੀ ਆਈਡੀ, ਨੰਬਰ 4 ਬਿਜਲੀ ਮੀਟਰ। ਇਹ ਸਕੀਮ ਕਿਸਾਨਾਂ ਦੀ ਪਾਣੀ ਸੰਬੰਧੀ ਮੁਸ਼ਕਲਾਂ ਨੂੰ ਘਟਾਉਣ ਲਈ ਬਣਾਈ ਗਈ ਹੈ। ਸੁੱਕੀਆਂ ਜ਼ਮੀਨਾਂ 'ਚ ਵੀ ਹੁਣ ਸਿੰਚਾਈ ਹੋ ਸਕੇਗੀ।
ਪਹਿਲਾਂ ਆਓ, ਪਹਿਲਾਂ ਪਾਓ, ਪਰ ਸਰਵੇ ਕਰਾਉਣਾ ਜ਼ਰੂਰੀ ਹੈ। ਪਟਵਾਰੀ ਤੋਂ ਆਪਣੀ ਜ਼ਮੀਨ ਦੀ ਜਾਣਕਾਰੀ ਲਵੋ। ਹਰ ਰਜਿਸਟ੍ਰੇਸ਼ਨ 'ਤੇ ਇੱਕ ਟਰੈਕਿੰਗ ID ਮਿਲੇਗੀ। ਇਸ ਨਾਲ ਤੁਸੀਂ ਆਪਣੇ ਟਿਊਬਵੈੱਲ ਲਾਗੂ ਹੋਣ ਦੀ ਸਥਿਤੀ ਦੇਖ ਸਕੋਗੇ। ਕਈ ਥਾਵਾਂ 'ਤੇ ਪਾਇਲਟ ਪ੍ਰੋਜੈਕਟ ਕਰ ਚੁੱਕੇ ਹੈ, ਜਿਵੇਂ ਫਾਜ਼ਿਲਕਾ, ਬਠਿੰਡਾ ਅਤੇ ਮਾਨਸਾ 'ਚ ਪਹਿਲਾਂ ਟੈਸਟ ਹੋ ਰਿਹਾ ਹੈ। ਇਹ ਸਕੀਮ MSP ਵਾਲੀ ਸਕੀਮ ਨਾਲ ਜੋੜੀ ਹੋ ਸਕਦੀ ਹੈ। ਜਿੱਥੇ MSP rate, ਉੱਥੇ ਮੁਫ਼ਤ ਵਿੱਚ ਮੁਫ਼ਤ ਟਿਊਬਵੈੱਲ ਵੀ ਹੋ ਸਕਦੇ ਨੇ। ਇਹ ਵੀਡੀਓ ਕਿਸੇ ਵੀ ਕਿਸਮ ਦੀ ਹੌਸਲਾ ਅਫਜ਼ਾਈ ਲਈ ਨਹੀਂ, ਸਿਰਫ ਸੱਚ ਹੈ, ਕਿਸਾਨਾਂ ਨੂੰ ਸੂਚਿਤ ਕਰਨ ਲਈ ਬਣਾਈ ਗਈ ਹੈ। ਕਮੈਂਟ ਕਰੋ, ਮੈਨੂੰ ਵੀ ਮੁਫ਼ਤ ਟਿਊਬਵੈੱਲ ਚਾਹੀਦਾ ਹੈ, ਤਾਂ ਜੋ ਸਰਕਾਰ ਤੱਕ ਤੁਹਾਡੀ ਆਵਾਜ਼ ਪਹੁੰਚੇ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਭਰਾਵਾਂ ਨਾਲ ਸਾਂਝਾ ਕਰੋ। ਇਹ ਤੁਹਾਡਾ ਹੱਕ ਹੈ, ਰਾਹ ਦਿਖਾਉਣ ਵਾਲਾ ਵੀ ਹੱਕ ਨਾਲ ਚੱਲੇ। ਕਿਸੇ ਵੀ ਤਾਜ਼ਾ ਅਪਡੇਟ ਲਈ YouTube channel ਨੂੰ ਸਬਸਕ੍ਰਾਈਬ ਕਰੋ। ਅਸੀਂ ਹਰ ਸਕੀਮ ਦੀ ਅਸਲੀ ਜਾਣਕਾਰੀ ਤੁਹਾਡੇ ਲਈ ਲਿਆਉਂਦੇ ਰਹਾਂਗੇ। ਧੰਨਵਾਦ।